ਸਰਦਾਰ ਗੁਰਦੇਵ ਸਿੰਘ ਦੇਮਾਨ ਜਿਹੜੇ ਕਿ ਮਾਨਜੋਗ ਵਿਧਾਇਕ ਨੇ ਨਾਪਤੋਂ ਸਾਡੇ ਸਾਥੀ ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਸਰਕਾਰੀਓ ਪਿਤਾ ਜੀ ਸਰ ਲਾਲ ਸਿੰਘ ਜੀ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ ਬੜੀ ਦੁਖਦਈ ਘਟਨਾ ਸੀ ਦੁਖਦਾਈ ਘਟਨਾ ਸੀ ਇਹ ਸੋ ਅਸੀਂ ਇੱਕ ਪਰਿਵਾਰ ਦੇ ਮੈਂਬਰ ਆ ਸੋ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਤੇ ਖਰੀਕ ਹੋਣਾ ਹੁੰਦਾ ਸੋ ਇਹਨਾਂ ਦਾ ਦੁੱਖ ਢਾਉਣ ਲਈ ਅੱਜ ਅਫਸੋਸ ਦੇ ਲਈ ਮੈਂ ਅੱਜ ਇੱਥੇ ਨਾਪਾ ਵਿਖੇ ਆਇਆ ਸੀ ਸੋ ਅਸੀਂ ਸਾਡੇ ਦੇ ਪੁੱਤ ਪਿਤਾ ਔਰ ਅਬਦਾਸ ਕੀਤੀ ਹੈ ਵੀ ਦਾ ਲਾਲ ਸਿੰਘ ਜਿਹਨਾਂ ਨੇ ਬੜੀ ਸੇਵਾ ਕੀਤੀ ਸਾਹਿਬ ਦੀ ਸੰਗੀਤ ਦੀ ਔਰ ਬੜੀਆ ਸਿੱਖਿਆ ਦਿੱਤੀ ਸਾਡੇ ਸਾਥੀ ਰਾਜੇ ਦੇ ਉਪਦੇਸ਼ ਮਾਰ ਬੋੜਾ ਨੂੰ ਉਹਨਾਂ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਰੱਖੇ ਔਰ ਪਿੱਛੇ ਪਰਿਵਾਰ ਨੂੰ ਬਾਣਾ ਬੁਲਾਉਂਦਾ ਬਲਵੰਤ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਤਕਾਰਯੋਗ ਸਪੀਕਰ ਵਿਧਾਨ ਸਭਾ ਪੰਜਾਬ ਸਰਕਾਰ ਪ੍ਰਧਾਨ ਸਿੰਘ ਜੀ ਨੂੰ ਸਭ ਦਾ ਬਹੁਤ-ਬਹੁਤ ਮੈਂ ਧੰਨਵਾਦ ਕਰਦਾ ਹਾਂ ਜਿਹੜੇ ਕਿ ਮੇਰੇ ਪਿਤਾ ਜੀ ਦੀ ਮੌਤ ਤੋਂ ਬਾਅਦ ਬਹੁਤ ਵੱਡਾ ਦੁੱਖਾਂ ਦਾ ਪਹਾੜ ਸਾਡੇ ਪਰਿਵਾਰ ਤੇ ਡਿੱਗਿਆ ਅਖਾਈ ਬੀਬੀ ਜੀ ਸਾਡੇ ਵਰਤਿੰ ਕ੍ਰਿਦਾਈ ਕਰਦੇ ਸਦਾ ਲਾਲ ਸਿੰਘ ਜੀ ਤੇ ਅੱਜ ਅਫਸੋਸ ਪ੍ਰਗਟ ਕਰਨ ਵਾਸਤੇ ਮੇਰੇ ਇਸ ਤਾਰਫ ਮਾਪਾ ਦੀ ਉਚਾਈ ਨਹੀਂਗਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿਤੇ ਬਜ਼ੁਰਗ ਜਿਹੜੇ ਸਾਡੇ ਪੰਜਾਬ ਦੇ ਵਿੱਚ ਜਦੋਂ ਮੈਂ ਗੱਲ ਕਰਾਂ ਜਿਵੇਂ ਮੇਰੇ ਪਿਤਾ ਜੀ ਸਰਪੰਚ ਲਾਲ ਸਿੰਘ ਜੀ 1934 ਦਾ ਬਰਤਕਾਰ 2021 ਦੇ ਵਿੱਚ ਚਲੇ ਗਏ। तकरीबन 90 ਸਾਲ ਪਲੱਸ ਉਮਰ ਜਿਹੜੀ ਹੈ। ਉਹ ਜਿਹੜੀ ਉਹ ਉਹ ਕੈਲੀਬਰ ਦੇ ਲੋਕ ਜਾਂ ਉਸ ਸਮੇਂ ਦੇ ਲੋਕ ਜਿਹੜੇ ਬਹੁਤ ਕੁੜੇ ਰਹੇ ਹੋਇਆ ਕੰਮ ਕਰਦੇ। ਜਦੋਂ ਇਹ ਬਜ਼ੁਰਗਾਂ ਦਾ ਜਾਣਾ ਮੇਰੇ ਪਿਤਾ ਜੀ ਕਿਸੇ ਤੇ ਵੀ ਪਿਤਾ ਜੀ ਮਾਂ-ਬਾਪ ਦਾ ਜਾਣਾ ਇਸ ਉਮਰ ਦਾ ਆ ਸਮਝ ਲਓ ਕਿ ਪੀੜੀ ਇੱਕ ਪੂਰੀ ਦੀ ਪੂਰੀ ਹਿਸਟਰੀ ਜਿਹੜੀ ਆ ਮਦੇ ਨਾਲ ਹੀ ਚੱਲਦੀ ਸੰਤਾ ਕੋ ਨਾਂ ਵੀ ਨਹੀਂ ਆ ਕੋ ਜਬਾਨ ਜਿਹੜੀ ਬੋਲਦੇ ਸੀ ਉਹਦੇ ਵਿੱਚ ਕਈ ਲਫ਼ਜ਼ ਐਸੇ ਜਿਹੜੇ ਪੰਜਾਬੀ ਡਿਕਸ਼ਨਰੀ ਦੇ ਵਿੱਚ ਨਹੀਂ ਮਿਲਦੇ ਔਰ ਇਤਿਹਾਸ ਜਿਹੜਾ ਪੁਰਾਣੀਆਂ ਕਹਾਣੀਆਂ ਪੁਰਾਣੇ ਗੀਤ ਔਰ ਪੁਰਾਣੇ ਸਮੇਂ ਦੀਆਂ ਗੱਲਾਂ ਜਿਹੜੀਆਂ ਨੇ ਜਿਵੇਂ ਮੇਰੇ ਪਿਤਾ ਜੀ ਦਾ ਬਬਲਾਲ ਸਿੰਘ ਜੀ ਦੱਸਦੇ ਹੁੰਦੇ ਸੀ ਕਿ ਹਿੰਦੁਸਤਾਨ ਜਦੋਂ ਯਾੜ ਹੋਇਆ ਲੱਗਦਾ ਕਿ ਕੱਲ੍ਹ ਦੀ ਗੱਲ ਹੈ ਉਹ ਜਿਹੜੀਆਂ ਕੋ ਮਹਿਸੂਸ ਹੁਣਾਂ ਨੇ ਕੀਤਾ ਜਿਹੜਾ ਆਪਣੀਆਂ ਅੱਖਾਂ ਦੇਖਿਆ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਹਿਸਟਰੀ ਨਾਲ ਲੈ ਕੇ ਕੰਮ ਜੁਨੇ ਸਾਡੇ ਬੁਰਜ ਮੈਂ ਤੇ ਹੀ ਬੇਨਤੀ ਕਰਦਾ ਹਾਂ ਸਾਰੇ ਪੰਜਾਬੀਆਂ ਨੂੰ ਬੰਦੇ ਪਰਦੇਸ ਦੇ ਤੁਸੀਂ ਆਪਣੀ ਪੈਨਪਰਾ ਵਸ ਜਿਵੇਂ ਕਿ ਆਪਣੇ ਮਾਪੇ ਦੀ ਸੇਵਾ ਕਰੋ ਆਪਣੀ ਮਾਂ ਦੀ ਆਪਣੀ ਬਾਪ ਦਾ ਸਤਿਕਾਰ ਕਰੋ ਇਹ ਬਹੁਤ ਕਮਛਾਲੀ ਗੱਲ ਨਹੀਂ ਇਹਨਾਂ ਦੀ ਸ਼ਾਨ ਜਿਹੜੀ ਹੈ ਨਾ ਜਿਹਦਾ ਮੁੱਢ ਮਾਨ ਕੇ ਆਪਾਂ ਵੱਡੇ ਹੋਏ ਹਾਂ ਔਰ ਉਨਾਂ ਦਾ ਜਨਮ ਪਕਰਾਂਗੇ ਉਨਾਂ ਹੀ ਵੱਧ ਫਲ ਜਿਹੜਾ ਮਿਲੂਗਾ ਅਸੀਂ ਗਰੀਬ ਪਰਿਵਾਰ ਦੇ ਵਿੱਚ ਅਸੀਂ ਛੇ ਪੜਾ ਦੋ ਪੈਣਾ ਅਸੀਂ ਸਾਰੇ ਪੜ੍ਹੇ ਪਰ ਮੇਰੇ ਪਿਤਾ ਜੀ ਕੰਮ ਅੱਜ ਫੇਰੀ ਕਰਦੇ ਨੇ ਉਹਨਾਂ ਨੇ ਲੰਮਾ ਸਮਾਂ ਕਾਲੀ ਕੰਟਾਲੀ ਸਾਹਿਬ ਸਾਈਕਲਾਂ ਦੀ ਦੁਕਾਨ ਕੀਤੀ ਪਰ ਇੱਕ ਕਿਰਤਨਾ ਜੁੜਿਆ ਇਨਸਾਨ ਜਿਹਨੂੰ ਇੰਨੀਕ ਸਮਝ ਸੀ ਕਿ ਸਿੱਖਿਆ ਜਿਹੜੀ ਹੈ ਸਭ ਤੋਂ ਵੱਡਾ ਵਰਦਾਨ ਹੈ ਉਹਨਾਂ ਨੇ ਸਮਝ ਕਿਹਾ ਕਿ ਮੈਂ ਹੁਣ ਪੀ ਐਚਲੀ ਕਰ ਲਿਆ ਜਦੋਂ ਮੇਰਾ ਪੀ ਐਚ ਦਾ ਟੈਸਟ ਹੋਇਆ ਤੇ ਮੈਂ ਦੱਸਿਆ ਬਾਪੂ ਜੀ ਨੂੰ ਆ ਕੇ ਕਿ ਮੈਂ ਮੇਰੀ ਅੱਜ ਕੈਸੇ ਗਿਆ ਆਨਲਾਈਨ ਤੋਂ ਮੈਂ ਉਤਪਾਤ ਹੋਈ ਮਰੇ ਪੁੱਛ ਲਈ ਮਨੇ ਬਹੁਤ ਕੁਛ ਜੰਮੇਗਾ ਤੇ ਪੀ ਐਚ ਪੀ ਕਰੇ ਤੇ ਇਸ ਤਰ੍ਹਾਂ ਦੀ ਜਿਹੜੀ ਆ ਸੋਚ ਵਾਲੇ ਇਨਸਾਨ ਇਹ ਤਾਂ ਬੰਦਾ ਸੋਚਦਾ ਕਿ ਬੱਚੇ ਵੱਡੇ ਨੇ ਵੱਡਾ ਪਰਿਵਾਰ ਹੈ ਕੱਲ ਨੂੰ ਕਿਤੇ ਕੰਮ ਕਰੋ ਪੈਸੇ ਲਿਆਓ ਆ ਘਰ ਵੱਡਾ ਬਣਾਈਏ ਗੱਡੀਆਂ ਗੱਡੀਆਂ ਲੈ ਲਈਏ ਜਿਆਦਾ ਰਕਤ ਮਨੇ ਜ਼ਿੰਦਗੀ ਭਰ ਦੇ ਵਿੱਚ ਸਬਰ ਸੰਤੋਖ ਵਾਲੀ ਜ਼ਿੰਦਗੀ ਬਤੀਤ ਕੀਤੀ ਕਦੇ ਵੀ ਇਹਨਾਂ ਨੂੰ 5-7 ਜੀ ਦੇ ਉਤਾਰਕਸ਼ 5000 ਜੀ ਦੇ ਉਤਾਰਕਸ਼ ਨਾ ਕੁਝ ਜੋ ਤਾਂ ਵੀ ਕੋਈ ਸਮਾਂ ਨੇ ਕਹਿੰਦੇ ਬਹੁਤ ਹੈ ਇਹ ਸਬਰ ਸੰਤੋਖ ਵਾਲੀ ਜ਼ਿੰਦਗੀ ਜਿਹੜੀ ਹੈ ਸਾਡੇ ਬਾਪੂ ਜੀ ਦੀ ਜਿੱਤੇ ਜੋ ਅੱਜ ਕਿਸ ਤਰ੍ਹਾਂ ਤੇ ਕੋਰਦਾਰਤ ਸਿੰਘ ਜੀ ਸਾਹਿਬ ਸਾਡੇ ਭਰਾ ਨੇ ਬਹੁਤ ਸਰਕਾਰੀਏ ਸਮਾਂ ਗੱਡ ਕੇ ਆਏ ਨੇ ਮੈਂ ਇਹਨਾਂ ਦਾ ਦਿਲ ਹੱਥ ਕਰਕੇ ਸਿੱਖਕਾ ਤੇ ਬਹੁਤ ਬੰਦਾ ਹੈ